ਹੋਰ ਵੀਰ ਜੀ, ਕੀ ਹਾਲ ਚਾਲ ਆ? ਅੱਜ ਫੇਰ ਬਲੌਗ ਦੀ ਸ਼ੁਰੂਆਤ ਕਰਨ ਲੱਗੇ ਆ। ਆਪਣੀ ਡਿਊਟੀ ਫੇਰ ਵੱਟਾਂ ਵਾਲੀ ਮਸ਼ੀਨ ਤੇ ਆ। ਤੁਹਾਨੂੰ ਸਾਰੀ ਦਿਹਾੜੀ ਡੇਲੀ ਰੂਟੀਨ ਦੇ ਵਿੱਚ ਦੱਸਾਂਗੇ ਕੀ ਕੀ ਕਰਦੇ ਆ। ਫੇਰ ਅੱਜ ਵੇਟਾਂ ਵਾਲੇ ਟਰੈਕਟਰ ਮਗਰ ਅੱਜ ਫੇਰ ਹਲ ਹੀ ਆ। ਉਹ ਗਾੜੀ ਗਾੜੀ ਹਲ ਮਾਰਨ ਡਿਆ। ਅੱਜ ਕੱਦ ਕਾਫੀ ਭਰਿਆ ਪਿਆ ਵਾ ਅੱਜ। ਅੱਛਾ ਅੱਛਾ ਗੁਰਮੁਖ ਸਿੰਘ ਸੁਹਾਗੇ ਦੇ ਡਿਊਟੀ ਆ। ਵਧੀਆ ਨਾਈਸ ਪਰਸਨ, ਬਹੁਤ ਪੁਰਾਣਾ ਆਪਣੇ ਨਾਲ ਹੈ ਡਰਾਈਵਰ, ਪਰ ਅਸੀਂ ਇਹਨੂੰ ਪ੍ਰੇਮ ਨਾਲ ਚਾਚਾ ਹੀ ਆਨੇ ਆ। ਕੀ ਬਣਾਇਆ ਅੱਜ?
ਕੁੱਕੜ ਬਣਾਇਆ।
ਪਿੰਡੋਂ ਲੈ ਕੇ ਆਏ।
ਪਿੰਡੋਂ ਨੇ ਪਾਰਟੀ ਕਰਨੀ ਆਈ ਆ ਪਾਰਟੀ।
ਕਾਦੀ ਪਾਰਟੀ ਆ?
ਪਾਰਟੀ ਮੈਂ ਦੋ ਤਿੰਨ ਦਿਨ ਸ਼ਰਾਬ ਪੀਂਦਾ ਰਿਹਾ ਤੇ ਹੁਣ ਛੱਡਤੀ ਆ।
ਆਪਣੇ।
ਇਹ ਖੁਸ਼ੀ ਆ, ਇਹ ਖੁਸ਼ੀ ਆ ਮੀਟ ਬਣਾਇਆ।
ਅੱਛਾ, ਠੀਕ ਆ। ਇਹ ਕਾਲਾ ਕੜਕਨਾਥ ਅੱਜ ਬਣਾਇਆ ਇਹਨਾਂ ਨੇ। ਹੈਗੇ ਵੀ ਕਾਲੇ ਕੜਕਨਾਥ ਵਰਗੇ ਹੀ ਆ ਤੇ ਬਣਾ ਵੀ ਅੱਜ ਕਾਲਾ ਕੜਕਨਾਥ।
ਹਾਂ,
ਨਵੇਂ ਬਣਾਏ ਉਹਨਾਂ ਦੀ ਪਾਰਟੀ ਕਰਨ ਲੱਗੇ ਆ।
ਠੀਕ ਆ।
ਤੇ ਭਈਏ ਵੀ ਆਪਣੇ ਆ ਗਏ ਤੀ।
ਇਹ ਅੱਜ ਨਾਲੇ ਭਈਆਂ ਦੀ ਪਾਰਟੀ ਆ ਗਈ ਸੀ ਤੇ ਕੜਕਨਾਥ ਕਾਲਾ ਬਣਾਇਆ ਇਹਨਾਂ। ਵੇਖਦੇ ਰਹਿੰਦੇ ਆ ਵੀ ਯਾਰ ਸਾਨੂੰ ਕਈ ਨਵੇਂ ਜਿਹੜੇ ਬੰਦੇ ਡਰਾਈਵਰ ਆ ਵੀ ਹਲ ਸਾਡੇ ਨਾਲ ਜਿੱਦਦੇ ਰਹਿੰਦੇ ਆ ਵੀ ਕਾਲੇ ਲੀਵਰ ਤੋਂ ਹਲ ਵਾਹੀਦੇ ਆ, ਲਾਲ ਲੀਵਰ ਦਾ ਕੰਮ ਕੁਛ ਨਹੀਂ, ਉਦਾਂ ਹੀ ਦਿੱਤਾ ਕੰਪਨੀ ਨੇ। ਇਹ ਵੀਰ, ਇਹ ਜਿਹੜੀਆਂ ਨਾ ਤੁਹਾਡੇ ਦਿਮਾਗ ਦੇ ਵਿੱਚ ਗੱਲਾਂ, ਇਹ ਬਹੁਤ ਗਲਤ ਵਾ, ਕਿਉਂਕਿ ਜਿਹੜਾ ਕੱਲਾ ਜਿਹੜਾ ਕਾਲਾ ਲੀਵਰ ਆ ਉਹ ਸਿਰਫ ਲਿਫਟ ਚੁੱਕਣ ਦੇ ਕੰਮ ਆਉਂਦਾ ਵਾ, ਤੇ ਜਿਹੜਾ ਲਾਲ ਲੀਵਰ ਆ ਉਹਦੇ ਨਾਲ ਹੀ ਕਿਰਾਇਆ ਵੱਜਦਾ ਵਾ, ਉਹਦੇ ਨਾਲ ਹੀ ਆਪਣੇ ਹਲ ਵਗਦੇ ਆ। ਕਾਲੇ ਲੀਵਰ ਨਾਲ ਸਿਰਫ ਤਵੀਆਂ ਵਗਦੀਆਂ ਵਾ, ਹੋਰ ਕਿਸੇ ਨਾਲ ਨਹੀਂ। ਉਹ ਵੀ ਜਿਹੜੀ ਜਿਹੜਾ ਡਰਾਫਟ ਵਾਲਾ ਕੰਮ ਆ, ਜਿਹੜਾ ਆਪਾਂ ਮਗਰ ਵੀ ਫੱਟੀ ਵਾਲਾ ਕੰਮ ਆ ਨਾ ਟਰੈਕਟਰ ਦੇ, ਉਹ ਸਿਰਫ ਕੱਲਾ ਕਾਲੇ ਲੀਵਰ ਤੋਂ ਹੋਣਾ ਵਾ। ਜੀ ਜਿਹੜੀ ਚੀਜ਼ ਗਾਂਹ ਨੂੰ ਡਿੱਗਦੀ, ਮਤਲਬ ਵੀ ਟੋ ਲਿੰਕਾਂ ਪਾਇਆ ਗਾਂਹ ਆਪਾਂ ਜਦੋਂ ਤੋਰਦੇ ਆ ਤੇ ਗਾਂਹ ਨੂੰ ਡਿੱਗਦੀ ਆ, ਉਹ ਜਿਹੜੀ ਚੀਜ਼ ਆ ਉਹ ਕੰਟਰੋਲ ਲੀਵਰ ਲਾਲ ਤੋਂ ਵਗਣੀ ਆ। ਤੇ ਜਿਹੜੀ ਚੀਜ਼ ਲਿੰਕਾਂ ਪਾਇਆ ਲਿਫਟ ਚੁੱਕਿਆ ਪਛਾਣ ਨੂੰ ਡਿੱਗਦੀ ਆ, ਉਹ ਜਿਹੜੀ ਚੀਜ਼ ਆ ਕਾਲੇ ਲੀਵਰ ਤੋਂ ਵਗਣੀ ਆ। ਇਹ ਦਿਮਾਗ ਦੇ ਵਿੱਚ ਜ਼ਹਿਨ ਕਰ ਲਓ। ਹੁਣ ਦੋ ਲੀਵਰ ਆ, ਆਮ ਹੀ ਲੋਕਾਂ ਨੂੰ ਹਲ ਹੁਲ ਨਹੀਂ ਵਾਹੁਣੇ ਆਉਂਦੇ। ਇੱਧਰ ਵਿਖਾ, ਜਿਸ ਤਰ੍ਹਾਂ ਆਹ ਕਾਲਾ ਲੀਵਰ ਆ, ਕਾਲੇ ਲੀਵਰ ਨੂੰ ਆਪਾਂ ਥੱਲੇ ਕਰ ਦੇਣਾ ਪੂਰਾ। ਥੱਲੇ ਕਰਕੇ ਜਦੋਂ ਹਲ ਵਾਹੁਣੇ ਆ ਤੇ ਲਾਲ ਲੀਵਰ ਨੂੰ ਉਸ ਹਿਸਾਬ ਨਾਲ ਸੈਟਿੰਗ ਕਰ ਦੇਣੀ ਆ ਵੀ ਜੇ ਹਿਸਾਬ ਨਾਲ ਜਿਹੜੀ ਡਰਾਫਟ ਵਾ ਆਪਣੀ ਇਸ ਤਰ੍ਹਾਂ ਮਾੜੀ ਮਾੜੀ ਢਿੱਲ ਦੇਣ ਡੈ ਪਏ। ਹੁਣ ਆ ਵੇਖੋ ਪੰਦਰਾਂ ਹਲ ਵਾ ਟਰੈਕਟਰ ਦੇ ਮਗਰ, ਇਹਦੇ ਵਿੱਚ ਵੀ ਦੋ ਚੀਜ਼ਾਂ ਦੀ ਨਿਗਾਹ ਰੱਖਣੀ ਪੈਂਦੀ ਆ। ਜਦੋਂ ਆਪਾਂ ਪੰਦਰਾਂ ਹਲਾਂ ਦੀ ਸੈਟਿੰਗ ਕਰਦੇ ਆ, ਇਹ ਹਲ ਜਿਹੜੇ ਆ ਪੱਧਰੇ ਕਰ ਲਓ ਤੇ ਅੱਧਾ ਕੁ ਸੂਤਰ ਹਲ ਜਿਹੜਾ ਵਾ, ਜਿਹੜਾ ਆਪਣਾ ਖੱਬੀ ਸਾਈਡ ਦੇ ਬੰਨੇ ਨਿਵਾਣ 'ਚ ਚਾਹੀਦਾ ਵਾ। ਜਦੋਂ ਆਪਾਂ ਟਰੈਕਟਰ ਮੋੜਦੇ ਆ, ਹਲ ਟਰੈਕਟਰ ਨੂੰ ਖਿੱਚ ਕੇ ਤੇ ਬ੍ਰੇਕ ਲਾਉਣ ਦੀ ਲੋੜ ਨਾ ਪਵੇ, ਵੀ ਐਟੋਮੈਟਿਕ ਹੀ ਮੁੜੇ। ਹੁਣ ਦੂਸਰਾ ਕਾਰਨ ਇਹ ਹੁੰਦਾ ਵਾ ਵੀ ਜਦੋਂ ਆਪਾਂ ਆਹ ਸੰਗਲਾਂ ਦੀ ਸੈਟਿੰਗ ਆ। ਹੁਣ ਸੰਗਲ ਜੇ ਆਪਾਂ ਇੱਧਰਲੀ ਸਾਈਡ ਦਾ, ਸੱਜੀ ਸਾਈਡ ਦਾ ਸੰਗਲ ਜੇ ਆਪਾਂ ਟਾਈਟ ਕਰ ਲਿਆ, ਤੇ ਜਦੋਂ ਟਰੈਕਟਰ ਮੁੜੂਗਾ ਤੇ ਉਹ ਹਲਾਂ ਨੇ, ਸੰਗਲ ਨੇ ਟਰੈਕਟਰ ਨੂੰ ਮੁੜਨ ਨਹੀਂ ਦੇਣਾ ਤੇ ਆਪਾਂ ਨੂੰ ਉਹਦੇ ਉੱਤੇ ਜਿਹੜੀ ਆ ਇਹ ਬ੍ਰੇਕ ਮਾਰਨੀ ਪੈਣੀ ਆ। ਇਹਨੂੰ ਲੰਮਾ ਰੱਖਣਾ ਸੰਗਲਾਂ ਨੂੰ, ਉਸ ਹਿਸਾਬ ਨਾਲ ਐਡਜਸਟ ਕਰ ਲੈਣਾ ਵਾ ਵੀ ਜਿਹੜੇ ਹਲ ਵਾ ਟਾਇਰਾਂ ਦੇ ਵਿੱਚ ਨਾ ਵੱਜਣ, ਤੇ ਬਾਕੀ ਜਿੱਦਾਂ ਮਰਜ਼ੀ ਇਹ ਤੁਰੇ ਫੇਰੇ ਕਰਨ ਦੇ ਮੋੜਨ ਲੱਗਿਆ ਜਿਹੜਾ ਵਾ ਹਲ ਜਿਹੜਾ ਵਾ ਹਲ ਨੂੰ ਮੁੜਨ ਨੂੰ ਥਾਂ ਮਿਲ ਜੇ। ਜਿਹੜੀ ਟੌਪ ਲਿੰਕ ਆ, ਜੇ ਤੇ ਪੈਲੀ ਥੋੜੀ ਜਿਹੀ ਅੱਪੜ ਵਾ, ਫੇਰ ਆਪਾਂ ਟੌਪ ਲਿੰਕ ਨੂੰ ਥੋੜਾ ਜਿਹਾ ਕੱਸ ਕੇ ਚਲਾਉਣਾ ਵਾ ਤਾਂ ਜੋ ਅਗਲੇ ਹਲ ਪੁੱਟਣ ਤੇ ਮੱਠੇ ਗੇਅਰ 'ਚ ਵਾਹੁਣਾ ਵਾ। ਤੇ ਜੇ ਪੈਲੀ ਪੂਰੀ ਆਪਣੀ ਰੈਲੀ ਆ ਤੇ ਫਿਰ ਟੌਪ ਲਿੰਕ ਨੂੰ ਥੋੜਾ ਜਿਹਾ ਅਗਲੇ ਬੰਨਿਓ ਅੱਧਾ ਕੁ ਸੂਤਰ ਪਿਛਲੇ ਹਲਾਂ ਨੂੰ ਜਿਹੜਾ ਵਾ ਉਹਨੂੰ ਉੱਚਾ ਰੱਖਣਾ ਵਾ। ਇਹਦੇ ਨਾਲ ਟਰੈਕਟਰ ਜਿਹੜਾ ਵਾ ਪੂਰਾ ਸਹੀ ਚੱਲੂਗਾ।
ਜਦੋਂ ਆਪਾਂ ਕੱਦ ਦੇ ਵਿੱਚ ਹਲ ਮਾਰਦੇ ਆ, ਉਹਨੂੰ ਪੱਧਰ ਰੱਖਣੇ ਚਾਹੀਦੇ ਆ ਤੇ
ਹਾਂ, ਉਦੋਂ ਹੁਣ ਇਹ ਵੀ ਗੱਲ ਵਧੀਆ ਵੀਰ ਨੇ ਸਵਾਲ ਕੀਤਾ। ਜਦੋਂ ਆਪਾਂ ਕੱਦ ਦੇ ਵਿੱਚ ਹਲ ਮਾਰਦੇ ਆ ਨਾ, ਉਦੋਂ ਆਪਾਂ ਹਲਾਂ ਦੀ ਐਡਜਸਟਮੈਂਟ ਆ ਜਿਹੜੀ ਉਹਨੂੰ ਤਾਂ ਚੁੱਕ ਕੇ ਰੱਖਣਾ ਵਾ। ਉਦੋਂ ਆਪਾਂ ਨੂੰ ਬਾਹਲਾ ਕੰਟਰੋਲ ਦੀ ਲੋੜ ਨਹੀਂ ਹੁੰਦੀ, ਕਿਉਂਕਿ ਹਲਾਂ ਕੱਦ ਨੂੰ ਆਪਾਂ ਪੁੱਟਣਾ ਨਹੀਂ ਹੁੰਦਾ। ਪੈਲੀ ਜਿਹੜੀ ਪਹਿਲਾਂ ਪੁੱਟੀ ਹੋਵੇ ਨਾ, ਪਹਿਲਾਂ ਉਹਨੂੰ ਦੋਹਰ ਲਾ ਲਓ। ਕੱਦ ਦੇ ਵਿੱਚ ਆਪਾਂ ਕਾ ਜਿਹੜਾ ਕੱਦ ਉਹਨੂੰ ਘੋਲਣਾ ਹੁੰਦਾ ਵਾ, ਉਹਨੂੰ ਮਾੜਾ ਜਿਹਾ ਹਲਾਂ ਨੂੰ ਜਿਸ ਤਰ੍ਹਾਂ ਚੁੰਝਾਂ ਜਿਹੀਆਂ ਲਾਉਣੀਆਂ ਵਾ, ਜਿਹੜਾ ਹਲਾਂ ਦੇ ਜਿਹੜੇ ਗੱਚਲ ਆ ਉਹ ਟੁੱਟ ਭੱਜ ਜਾਣ ਤੇ ਜਿਹੜਾ ਕੱਦ ਆ ਸਾਰਾ ਘੁਲ ਜੇ। ਉਹਦੇ ਨਾਲ ਜਿਹੜਾ ਕੱਦ ਲਾਉਣ ਨੂੰ ਭਈਆਂ ਨੂੰ ਵੀ ਆਸਾਨੀ ਹੋਊ ਤੇ ਜਿਹੜਾ ਬੂਟਾ ਵਾ ਉਹ ਵੀ ਥੋੜਾ ਜਿਹਾ ਵੱਧ ਗਰੋਥ ਕਰੂਗਾ, ਕਿਉਂਕਿ ਉਹਦੇ ਨਾਲ ਥਾਂ ਜਿਹੜਾ ਪੋਲਾ ਮਿਲ ਜੂਗਾ। ਇਹ ਕਾਰਨ ਹੁਣ ਤੁਹਾਨੂੰ ਮੈਂ ਆਜੋ ਟਰੈਕਟਰ ਤੇ ਬਹਿ ਕੇ ਵਾਹ ਕੇ ਦਿਖਾਉਣਾ ਵਾ ਵੀ ਇਹ ਟਰੈਕਟਰ ਨੂੰ ਪੂਰਾ ਆਪਾਂ ਕਈ ਬੰਦੇ ਕੀ ਕਰਦੇ ਤੇ ਉਹਦੇ ਨਾਲ ਜਿਹੜੀ ਗਲਤੀ ਹੁੰਦੀ ਆ ਤੇ ਜਿਹੜੀ ਇਹਨਾਂ ਗਲਤੀਆਂ ਨੂੰ ਕਿੱਦਾਂ ਸੁਧਾਰਿਆ ਜਾਵੇ। ਹੁਣ ਇਹਨੂੰ ਟਰੈਕਟਰ ਨੂੰ ਵੇਖ ਲਓ ਪਹਿਲਾਂ ਵੀ ਹਲ ਕਿੱਧਰ ਨੂੰ ਆ। ਹੁਣ ਹਲ ਆਪਣੇ ਐ ਪੂਰੇ ਪੱਧਰ ਵਾ, ਏਦਾਂ ਚੁੱਕ ਕੇ ਵੇਖ ਲੈਣਾ ਹਲ ਕਿਸੇ ਬੰਨੇ ਨੂੰ ਲੱਗਦੇ ਤੇ ਨਹੀਂ ਆ। ਹੁਣ ਇੱਧਰ ਦੇਖੋ ਤੁਸੀਂ, ਜਿਹੜਾ ਜਿਹੜੇ ਗੇਅਰ 'ਚ ਟਰੈਕਟਰ ਵਗਦਾ ਵਾ, ਇਹ ਨੋਵਾ ਟਰੈਕਟਰ ਆ, ਇਹ ਦੂਜੇ ਮੀਡੀਅਮ 'ਚ ਵਗੂਗਾ। ਪੰਦਰਾਂ ਵਾਲਾ ਦੇ ਪੰਦਰਾਂ ਚੱਕਰ ਟਰੈਕਟਰ ਦੀ ਰੇਸ ਕਰਕੇ ਟਰੈਕਟਰ ਪੂਰਾ ਰਹੀ ਵੀ ਰਹੂਗਾ ਵੀ ਸੌਖਾ। ਹਲ ਜਿਹੜੇ ਆ ਇਸ ਤਰ੍ਹਾਂ ਆਪਣੀ ਡਰਾਫਟ ਆ ਨਾ ਜਿਹੜੀ, ਏਦਾਂ ਵਰਕ ਕਰਨੀ ਚਾਹੀਦੀ ਆ। ਇਹਦੇ ਨਾਲ ਕੀ ਹੋਊਗਾ, ਟਰੈਕਟਰ ਜਿਹੜਾ ਵਾ ਪੂਰਾ ਸੌਖਾ ਰਹੂਗਾ ਆਪਣਾ। ਟਰੈਕਟਰ ਸੌਖਾ ਰਹੂਗਾ, ਤੇਲ ਦੀ ਖਪਤ ਵੀ ਘੱਟ ਹੋਊਗੀ ਤੇ ਜਿਹੜਾ ਇੰਜਣ ਜਿਹੜਾ ਪ੍ਰੋਪਰ ਇੱਕ ਤਾਰ ਚੱਲੂਗਾ। ਹੁਣ ਮੋੜ ਦੇ ਉੱਤੇ ਆਪਾਂ ਨੂੰ ਬ੍ਰੇਕ ਲਾਉਣ ਦੀ ਲੋੜ ਨਹੀਂ, ਵੇਖੋ ਤੁਸੀਂ ਆਪਣੇ ਆਪ ਟਰੈਕਟਰ ਜਿਹੜਾ ਵਾ ਮੁੜਨ ਡਿਆ ਵਾ। ਜੇ ਸੰਗਲ ਟਾਈਟ ਹੋਣ ਤੇ ਟਰੈਕਟਰ ਜਿਹੜਾ ਮੁੜਦਾ ਨਹੀਂ ਆ ਤੇ ਆਪਾਂ ਨੂੰ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ। ਹੁਣ ਇੱਧਰ ਵੇਖ ਲਓ ਤੁਸੀਂ, ਏਦਾਂ ਹਲ ਜਿਹੜੇ ਆ ਮਾੜੇ ਜਿਹੇ ਮਗਰਲੇ ਬੰਨੇ ਕੰਬਣੇ ਚਾਹੀਦੇ ਆ ਤੇ ਇਹਦੇ ਨਾਲ ਕੀ ਆ, ਸਮਝ ਲਓ ਵੀ ਪੂਰਾ ਤੁਹਾਡਾ ਟਰੈਕਟਰ ਦਾ ਕੰਟਰੋਲ ਜਿਹੜਾ ਵਾ ਸਹੀ ਆ। ਹੁਣ ਆਹ ਟਰੈਕਟਰ ਪੂਰਾ ਫੁੱਲ ਹਲ ਥੱਲੇ ਸੁੱਟ ਕੇ ਵੀ ਹਿਸਾਬ ਨਾਲ ਚੱਲਣ ਡਿਆ ਵਾ। ਜੇ ਅਣਜਾਣ ਡਰਾਈਵਰ ਨੂੰ ਬਹਾਉਣਾ ਵਾ, ਆਹ ਜਿਹੜਾ ਲਾਲ ਲੀਵਰ ਆ ਨਾ, ਇਹਦੀ ਸੈਟਿੰਗ ਕਰ ਲੈਣੀ ਪੂਰੀ।
ਇਹਦੀ ਸੈਟਿੰਗ ਕਰਕੇ ਦੂਜਾ ਮਰਾ ਅਗਲੇ ਨੂੰ ਬਹਾ ਦੇਣਾ ਵਾ। ਇਹਦੇ ਨਾਲ ਕੀ ਹੋਊਗਾ ਵੀ ਦੂਜਾ ਹਾਲ ਜਿਹੜਾ ਮਰਜ਼ੀ ਇਨਸਾਨ ਬੰਦਾ ਵੀ ਬਾਹ ਲਾਂਗੇ ਤੇ ਟਰੈਕਟਰ ਉਹਨੂੰ ਰਾਲ ਤੇ ਮੱਲਣੀ ਆਉਂਦੀ ਹੁੰਦੀ ਆ, ਤੇ ਜਿੱਦਾਂ ਮਰਜ਼ੀ ਰਾਲ ਮੱਲ ਕੇ ਆ ਸਕਦਾ। ਹੁਣ ਨਾ ਤੇ ਇੱਥੇ ਬ੍ਰੇਕ ਲਾਉਣ ਦੀ ਲੋੜ ਆ। ਟਰੈਕਟਰ ਵੇਖੋ ਤੁਸੀਂ ਪੱਧਰ ਆਪਦੀ ਜੋ ਚਾਲ ਉਹਦੀ ਟਰੈਕਟਰ ਦੀ ਪਿਛਲੇ ਬੰਨੇ ਆਪਣੇ ਚਲਾਉਣ ਦੀ, ਉਹੋ ਹੀ ਚਾਲ ਉਹ ਟਰੈਕਟਰ ਦੀ। ਹੁਣ ਵੇਖ ਲਓ ਤੁਸੀਂ, ਰੇਸ ਆ ਜਿਹੜੀ ਉਹੋ ਹੀ ਰੇਸ ਆਪਣੀ ਸਿੱਧੀ ਚੱਲਦੀ ਰਹੂਗੀ। ਇਸ ਕਰਕੇ ਇਹ ਕਈਆਂ ਗੱਲਾਂ ਦਾ ਧਿਆਨ ਰੱਖਿਆ ਕਰੋ ਤਾਂ ਜੋ ਆਪਣਾ ਜ਼ਿਮੀਂਦਾਰਾਂ ਨੂੰ ਕੋਈ ਦੱਸਣ ਵਾਲਾ ਨਹੀਂ ਆ। ਇਹਦੇ ਨਾਲ ਆਪਣਾ ਜਿਹੜਾ ਵਾ ਡੀਜ਼ਲ ਦੀ ਬਚਤ ਵੀ ਹੁੰਦੀ ਆ, ਟਰੈਕਟਰ ਵੀ ਸੌਖਾ ਰਹਿੰਦਾ ਵਾ, ਟਰੈਕਟਰ ਦੀ ਮਨਿਆਦ ਜਿਹੜੀ ਆ ਵੱਧ ਜਾਂਦੀ ਆ। ਹੁਣ ਕਈ ਬੰਦੇ ਸੰਗਲ ਟਾਇਟ ਕਰਕੇ ਮੁੜ ਕੇ ਮੋੜ ਤੇ ਜਾ ਕੇ ਬ੍ਰੇਕਾਂ ਵਾਹੀ ਜਾਂਦੇ ਆ, ਉਹਦਾ ਨਹੀਂ ਫਾਇਦਾ।
ਮਸ਼ੀਨ ਦੀ ਕਲੱਚ ਪਲੇਟ ਖਰਾਬ ਹੋ ਗਈ।
ਉਹਨੇ ਨਹੀਂ ਪੁੱਠਾ ਪਾਦਾ ਕੁੱਜਾ ਦੂਜੇ ਤੇ ਉਹ ਸਿੱਧੀ ਕਰਕੇ ਪਾਉਣੀ ਆ।
ਅੱਛਾ ਅੱਛਾ।
ਗੇਅਰ ਚ ਪਲੇ ਹੈ ਨੀ ਗੀ ਪੂਰੀ ਹੋਈ।
ਤੇ
ਉਹ ਹੁਣ ਪਿੰਨ ਨਹੀਂ ਨਿਕਲਦੀ ਫੋਰਨ ਵਾਲੀ।
ਇਸ ਇਹ ਮਸ਼ੀਨ ਅਸੀਂ ਪਿਛਲੇ ਸਿਆਲ ਲਿਆਂਦੀ ਸੀ, ਪਿਛਲੇ ਸਾਲ, ਅਤੇ ਹਿਸਾਬ ਨਾਲ ਚਾਰ ਪੰਜ ਸੌ ਕਿੱਲੇ ਦੀਆਂ ਵੱਟਾਂ ਉਦੋਂ ਲਿੱਪੀਆਂ। ਐਤਕੀ ਫੇਰ ਹੁਣ ਬਲੇਡ ਇਹਦੇ ਕੱਸ ਗਏ ਆ, ਬਲੇਡ ਮੰਗਾਏ ਨਵੇਂ, ਉਹਨੂੰ ਕੱਸਦੇ ਹਾਂ। ਬਹੁਤ ਚੱਲਦੀ ਕਰਮਾਂ ਵਾਲੀ। ਇੱਕ ਇਹਦੀ ਥੋੜ੍ਹੀ ਛੋਟੀ ਜਿਹੀ ਸੀਲ ਲੀਕ ਗਈ ਸੀ, ਉਹ ਵੀ ਚਲੋ ਮਿਲ ਗਈ, ਪਵਾਤੀ ਆ। ਬਾਕੀ ਹੋਰ ਕੋਈ ਨਹੀਂ, ਬਹੁਤ ਨਜ਼ਾਰਾ ਵੱਟਾਂ ਵੁੱਟਾਂ ਲਿੰਬਣ ਦਾ, ਬਹੁਤ ਸੁੱਖ ਵਾ। ਹੁਣ ਭੱਜ ਕੇ ਬੰਦੇ ਆਂਦੇ ਆ ਵੀ ਯਾਰ ਅਸੀਂ ਵੀ ਚੱਲੀਏ ਕੰਮ 'ਤੇ, ਯਾਰ ਅਸੀਂ ਵੀ ਚੱਲੀਏ। ਅੱਗੇ ਸਾਨੂੰ ਵੀ ਡਰ ਹੁੰਦਾ ਸੀ ਯਾਰ ਵੀ ਕਿੱਦਾਂ ਕੰਮ, ਇੰਨਾ ਝੋਨਾ ਕਿੱਦਾਂ ਵੱਟਾਂ ਲਿੰਬਾਂਗੇ ਯਾਰ। ਹੁਣ ਬਹੁਤ ਮੌਜ ਆ।
ਇੱਦਾਂ ਟਰੈਕਟਰ ਵੀ ਆਵੇ, ਉੱਤੋਂ ਆਸਮਾਨ ਵੀ ਆਵੇ। ਹੁਣ ਬਣੀ ਗੱਲ। ਧੰਨਵਾਦ। ਸਵੇਰੇ ਫੇਰ ਆਪਣੇ ਸਵੇਰ ਦੀ ਸਾਰੀ ਰੂਟੀਨ ਹੋ ਗਈ ਖਤਮ। ਹੁਣ ਨਹਾ ਨੂੰ ਕੇ ਗੱਫਾ ਪਾਣੀ ਛਕ ਕੇ ਤੇ ਫੇਰ ਸੌਂਦੇ। ਸਵੇਰੇ ਫੇਰ ਤੁਹਾਡੇ ਨਾਲ ਅਗਲੇ ਬਲੌਗ ਦੇ ਵਿੱਚ ਹੋਵਾਂਗੇ ਹਾਜ਼ਰ। ਧੰਨਵਾਦ, ਚੜ੍ਹਦੀ ਕਲਾ।